ਵੀਰ ਬਜਰੰਗੇ!
ਬਾਲਾ ਸਾਹਿਬ ਠਾਕਰੇ! ਸ਼ਿਵ ਸੈਨਾ ਸ਼ਿਵ ਸੈਨਾ ਸ਼ਿਵ ਸੈਨਾ ਸ਼ਿਵ ਸੈਨਾ
ਜਿੰਦਾਬਾਦ! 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 ਜਿੰਦਾਬਾਦ!
ਯੁਵਾ ਸੈਨਾ ਪ੍ਰਮੁੱਖ ਸ਼੍ਰੀ ਸੰਜੀਵ ਭਾਸਕਰ ਜੀ, ਪੰਜਾਬ ਕਮੇਟੀ ਦੇ ਜਿਤਨੇ ਵੀ ਵਰਿਸ਼ਠ ਪਦਾਧਿਕਾਰੀ ਨੇ, ਰਜਿੰਦਰ ਬਿੱਲਾ ਜੀ ਨੇ, ਪਾਰਟੀ ਦੇ ਉਪਾਧਿਅਕਸ਼ ਨੇ ਸਟੇਟ ਦੇ, ਹਨੀ ਮਹਾਜਨ ਜੀ ਆ, ਪੰਜਾਬ ਯੁਵਾ ਸੈਨਾ ਦੇ ਪ੍ਰਭਾਰੀ ਨੇ, ਅਸ਼ਵਨੀ ਕੁੱਕੂ ਜੀ ਸਾਡੇ ਬਹੁਤ ਹੀ ਵਰਿਸ਼ਠ ਪੰਜਾਬ ਦੇ ਉਪਾਧਿਅਕਸ਼ ਨੇ ਜ਼ਿਲ੍ਹਾ ਤਰਨਤਾਰਨ ਤੋਂ, ਅਸ਼ਵਨੀ ਸ਼ਰਮਾ ਜੀ ਰੋਪੜ ਤੋਂ ਆਏ ਦੇ ਨੇ, ਰਾਮਪਾਲ ਸ਼ਰਮਾ ਜੀ ਜ਼ਿਲ੍ਹਾ ਹੁਸ਼ਿਆਰਪੁਰ ਤੋਂ, ਸੈਣੀ ਸਾਹਿਬ ਜ਼ਿਲ੍ਹਾ ਕਪੂਰਥਲਾ ਤੋਂ, ਪੰਡਤ ਓਮਕਾਰਨਾਥ ਸ਼ਰਮਾ ਜੀ ਪਾਰਟੀ ਦੇ ਪ੍ਰਵਕਤਾ ਸਾਡੇ। ਅੱਜ ਇੱਕ ਬੈਠਕ ਜਿਹੜੀ ਹੈਗੀ ਆ ਸੰਜੀਵ ਜੀ ਦੇ ਨੇਤਰਤਵ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਪਾਰਟੀ ਦੀ ਗਤੀਵਿਧੀਆਂ ਨੂੰ ਵਧਾਉਣ ਵਾਸਤੇ ਰੱਖੀ ਗਈ ਸੀ। ਕੁਝ ਨਵੇਂ ਕਾਰਜਕਰਤਾ, ਕੁਝ ਵਰਿਸ਼ਠ ਲੋਕ ਪੁਰਾਣੇ ਜਿਹੜੇ ਸ਼ਿਵ ਸੈਨਾ ਨੂੰ ਪਿਆਰ ਕਰਦੇ ਸੀ, ਉਹਨਾਂ ਨੂੰ ਅੱਜ ਪਾਰਟੀ ਦੇ ਵਿੱਚ ਜੋੜਨਾ ਸੀਗਾ। ਔਰ ਕਾਫੀ ਅਰਸੇ ਬਾਅਦ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚ ਵੀ ਜਿਹੜੀ ਬੈਠਕ ਦਾ ਆਯੋਜਨ ਕੀਤਾ ਗਿਆ, ਖਾਸ ਕਰਕੇ ਪ੍ਰੈਸ ਦਾ, ਕਿਉਂਕਿ ਜੋ ਪੰਜਾਬ ਦੇ ਵਿੱਚ ਹਾਲਾਤ ਚੱਲ ਰਹੇ ਨੇ, ਜਿਸ ਤਰ੍ਹਾਂ ਪਿਛਲੇ ਦਿਨਾਂ ਦਰਬਾਰ ਸਾਹਿਬ ਵਿਖੇ ਗੋਲੀ ਚੱਲੀ ਹੈ, ਉਹਦੇ ਪਹਿਲੇ ਥੋੜ੍ਹੇ ਦਿਨ ਪਹਿਲੇ ਝਾਤੀ ਮਾਰੀ ਤੇ ਜਿਹੜਾ ਰਾਜਪੁਰੇ ਤੋਂ ਪਰਵਾਨਾ ਹੈ, ਉਹ ਕਿਸ ਤਰ੍ਹਾਂ ਜ਼ਹਿਰ ਉਗਲ ਰਿਹਾ ਹੈ। ਉਹਦੇ ਥੋੜ੍ਹੇ ਦਿਨ ਪਹਿਲੇ ਪੰਜਾਬ ਦੇ ਸਾਡੇ ਹਿੰਦੂ ਸੰਗਠਨਾਂ ਦੇ ਤਿੰਨ ਜਿਹੜੇ ਆ ਨੁਮਾਇੰਦੇ, ਚਾਰ ਨੁਮਾਇੰਦਿਆਂ ਤੇ ਪਰਚਾ ਦੇ ਦਿੱਤਾ ਜੀ, ਇਹਨਾਂ ਨੇ ਹੇਟ ਸਪੀਚ ਦਿੱਤੀ ਹੈ, ਜਦ ਕਿ ਉਹਦਾ ਪ੍ਰੂਫ ਕੋਈ ਨਹੀਂ। ਸੋਸ਼ਲ ਮੀਡੀਆ ਦੇ ਵਿੱਚ ਅਸੀਂ ਅਫਸਰਾਂ ਨੂੰ ਇਹ ਗੱਲ ਕਹੀ ਹੈ ਵੀ ਸਾਨੂੰ ਤੁਸੀਂ ਉਹ ਵੀਡੀਓ ਦੇ ਦਿਓ ਜਿਹਦੇ ਆਧਾਰ ਨਾਲ ਤੁਸੀਂ ਪਰਚਾ ਦਰਜ ਕੀਤਾ, ਇਹਦਾ ਪਰਚਾ ਕੈਂਸਲ ਕਰੋ। ਚਲੋ, ਅਫਸਰਾਂ ਦੇ ਧਿਆਨ ਦੇ ਵਿੱਚ ਗੱਲ ਲਿਆਂਦੀ ਹੈ। ਸਿਰਫ ਇਹ ਜਿਹੜੀ ਸਰਕਾਰ ਆ, ਮੌਜੂਦਾ ਗੌਰਮੈਂਟ ਜਿਹੜੀ ਪੰਜਾਬ ਦੀ ਹੈਗੀ ਆ, ਦੋਹਰੇ ਮਾਪਦੰਡ ਅਪਣਾ ਰਹੀ ਹੈ। ਅਗਰ ਕਿ ਕੋਈ ਖਾਸ ਸਮੁਦਾਇ ਦਾ ਵਿਅਕਤੀ ਸ਼ਰੇਆਮ ਰਾਜਪੁਰੇ ਦੇ ਵਿੱਚ ਢੰਡੋਰਾ ਪਿੱਟ ਪਿੱਟ ਕੇ ਇੱਕ ਸਨਾਤਨ ਦਾ ਬਹੁਤ ਵੱਡੇ ਸਾਡੇ ਪ੍ਰਚਾਰ ਕਰਨ ਵਾਲੇ ਜਿਹੜੇ ਸਨਾਤਨ ਨੂੰ, ਸਨਾਤਨੀਆਂ ਨੂੰ ਇੱਕ ਨਵੀਂ ਊਰਜਾ ਦੇ ਕੇ ਜਗਾ ਰਹੇ ਨੇ, ਤਾਂ ਉਹਨਾਂ ਦੇ ਖਿਲਾਫ ਇੱਕ ਟਿੱਪਣੀ ਕਰਕੇ ਉਹਨਾਂ ਨੂੰ ਜਾਨ ਦੀ ਮਾਰ ਦੀ ਧਮਕੀਆਂ, ਪੰਜਾਬ ਦੀ ਧਰਤੀ ਤੇ ਆਓ, ਤੁਹਾਡਾ ਜਿਹੜਾ ਸਿਸਟਮ ਆਪਾਂ ਫਿੱਟ ਕਰਤਾ। ਤੇ ਕਿਤੇ ਨਾ ਕਿਤੇ ਜਿਹੜੀ ਸਰਕਾਰ ਹੈ, ਦੋਹਰੇ ਮਾਪਦੰਡ ਅਪਣਾ ਰਹੀ ਹੈ। ਮਤਲਬ ਸਰਕਾਰ ਵੀ ਜਿਹੜੀ ਹੈਗੀ ਆ ਅੱਜ ਦੋਨਾਂ ਕਿਸ਼ਤੀਆਂ ਤੇ ਪੈਰ ਰੱਖ ਕੇ ਚੱਲ ਰਹੀ ਹੈ ਸਰਕਾਰ। ਦੇਖਦੇ ਆ ਕਿਹੜਾ ਪਲੜਾ ਭਾਰੀ ਹੈ। ਜੇ ਅਗਰ ਹਿੰਦੂ ਸਮੁਦਾਇ ਬੋਲਦਾ ਉਹਦੇ ਤੇ, ਤਾਂ ਉਹਦੇ ਨੁਮਾਇੰਦੇ ਆ ਜਾਂਦੇ ਨੇ, ਤੇ ਜੇ ਕੋਈ ਸਿੱਖ ਸਮੁਦਾਇ ਦੇ ਵਿੱਚੋਂ ਕੋਈ ਆਪਣੀ ਜ਼ੁਬਾਨ ਦੇ ਵਿੱਚੋਂ ਪੰਜਾਬ ਦੀ ਅਮਨ ਸ਼ਾਂਤੀ ਭੰਗ ਕਰਨ ਨੂੰ ਜ਼ਹਿਰ ਘੋਲ ਰਿਹਾ, ਤਾਂ ਉਹਦੇ ਵਾਸਤੇ ਜਿਹੜੇ ਕਾਇਦੇ ਕਾਨੂੰਨ ਅਲੱਗ ਹੈ, ਜਿਹਦੇ ਵਾਸਤੇ ਅੱਜ ਇੱਕ 11 ਮੈਂਬਰੀ ਕਮੇਟੀ ਦਾ ਜਿਹੜਾ ਗਠਨ ਕੀਤਾ ਸੀ।
ਅਸ਼ਵਨੀ ਸ਼ਰਮਾ ਹਨੀ ਮਹਾਜਨ ਦੇ ਨੇਤਰਤਵ ਵਿੱਚ ਇੱਕ 11 ਮੈਂਬਰੀ ਜਿਹੜੀ ਟੀਮ ਹੈ, ਉਹ ਆਉਣ ਵਾਲੇ ਦੋਹਾਂ ਚਾਰਾਂ ਦਿਨਾਂ 'ਚ ਇੱਕ ਮੰਗ ਪੱਤਰ ਜਿਹੜਾ ਹੈਗਾ ਐਸਐਸਪੀ ਪਟਿਆਲੇ ਨੂੰ ਦੇਗਾ, ਜਿਹਦੇ ਵਿੱਚ ਆਪਾਂ ਅਲਟੀਮੇਟ ਕਰਾਂਗੇ, ਅਗਰ ਇਹਦੇ ਪਰਵਾਨੇ ਦੇ ਪਰਚਾ ਦਰਜ ਨਹੀਂ ਹੁੰਦਾ ਤੇ ਫਿਰ ਆਪਾਂ ਜਿਹੜਾ ਹੈਗਾ ਅਫਸਰਾਂ ਦੇ ਜਿਹੜੇ ਆ ਦਫ਼ਤਰ ਉਹ ਘੇਰਾਂਗੇ। ਉਹਦੇ ਵਾਸਤੇ ਸਾਨੂੰ ਬਤੌਰ ਅਗਰ ਕੋਈ ਵਧੀਆ ਤਰੀਕਾ ਧਰਨਾ ਵੀ ਦੇਣੇ ਪਏ ਤੇ ਆਪਣੇ ਕਾਰਜਕਰਤਾ ਨਾਲ ਉਹਨਾਂ ਦੇ ਖਿਲਾਫ ਧਰਨਾ ਦਿਆਂਗੇ। ਪਹਿਲੀ ਗੱਲ ਤੇ ਉਸ ਵਿਅਕਤੀ ਦੇ ਪਰਚਾ ਦਰਜ ਕਰਵਾਵਾਂਗੇ। ਦੂਜਾ ਐਪੀਸੋਡ ਆ ਗਿਆ ਅੰਮ੍ਰਿਤਸਰ ਵਾਲਾ। ਜਿਸ ਤਰ੍ਹਾਂ ਸਾਡੀਆਂ ਪਿਛਲੀਆਂ ਸਰਕਾਰਾਂ ਰਹੀਆਂ ਨੇ, ਕਾਂਗਰਸ ਤੋਂ ਪਹਿਲੇ 10 ਸਾਲ ਲਗਾਤਾਰ ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੀ ਸਰਕਾਰ ਰਹੀ ਹੈ। ਉਹਨਾਂ ਦੀ ਸਰਕਾਰਾਂ ਵਿੱਚ ਵੀ ਜਦੋਂ ਕੋਈ ਹਿੰਦੂ ਨੂੰ ਟਾਰਗੇਟ ਕੀਤਾ ਜਾਂਦਾ ਸੀ, ਮਾਰਿਆ ਜਾਂਦਾ ਸੀ, ਤਾਂ ਉਹ ਵੀ ਧਿਆਨ ਵਟਾਉਣ ਦੇ ਵਿੱਚ ਉਹਨੂੰ ਜਿਹੜਾ ਹੋਗਾ ਉਹ ਜਿਹੜੇ ਕੱਟੜਵਾਦੀ ਵਿਚਾਰਧਾਰਾ ਦੇ ਜਿਹੜੇ ਸ਼ਰੇਆਮ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ, ਟਵਿੱਟਰ ਦੇ ਮਾਧਿਅਮ ਨਾਲ ਧਮਕੀਆਂ ਦਿੰਦੇ ਆ ਵੀ ਤੇਰਾ ਵੀ ਸੌਦਾ ਲਾਹਣਾ ਹੈ, ਤਾਂ ਉਹਨਾਂ ਨੂੰ ਉਹ ਜਿਹੜੀ ਪਾਰਟੀ ਹੈ ਉਹ ਉਹਨਾਂ ਨੂੰ ਸਪੋਰਟ ਕਰਦੀ ਹੁੰਦੀ ਸੀ। ਜਿਸ ਤਰ੍ਹਾਂ ਅੰਮ੍ਰਿਤਸਰ ਦੇ ਵਿੱਚ ਸੂਰੀ ਦਾ ਕਤਲ ਹੋਇਆ ਤੇ ਇਹੀ ਮਜੀਠੀਆ ਸਾਹਿਬ ਜਿਹੜੇ ਹੈਗੇ ਆ, ਉਸ ਸੰਨੀ ਜਿਹੜੇ ਬੰਦੇ ਨੇ ਕਾਤਲ ਜਿਹੜਾ, ਉਹਦੇ ਘਰ ਜਾ ਕੇ ਆਰਥਿਕ ਸਹਾਇਤਾ ਕਰਦੇ ਨੇ, ਕਾਨੂੰਨੀ ਸਹਾਇਤਾ ਦੀ ਗੱਲ ਕਰਦੇ ਨੇ। ਤੇ ਇਹ ਦੋਹਰੇ ਮਾਪਦੰਡ ਇਹਨਾਂ ਲੋਕਾਂ ਦੇ। ਤੇ ਅੱਜ ਆਪਣੇ ਕਰਮਾਂ ਦੀ ਜਿਹੜੀ ਸਾਡੇ ਵਿਸ਼ਵ ਵਿਖਿਆਤ ਬਹੁਤ ਵੱਡਾ ਜਿਹੜਾ ਤੀਰਥ ਸਥਾਨ ਹੈ, ਜਿੱਥੋਂ ਉਹਨਾਂ ਨੂੰ ਸਜ਼ਾ ਮਿਲੀ ਹੈ, ਜੋ ਬੇਅਦਬੀਆਂ ਪੰਜਾਬ ਦੇ ਵਿੱਚ ਹੋਈਆਂ ਨੇ, ਉਹ ਆਹਿਸਤਾ ਆਹਿਸਤਾ ਉਹਨਾਂ ਦੇ ਚਿੱਠੇ ਖੁੱਲ੍ਹ ਰਹੇ ਨੇ। ਤੇ ਹੁਣ ਪਸ਼ਚਾਤਾਪ ਦੀ ਜਿਹੜੀ ਹੈਗੀ ਹੈ ਨਾ, ਉਹ ਹਨੇਰੀ ਉਹਦੇ ਵਿੱਚ ਝੁੱਲ ਰਹੇ ਨੇ। ਤੇ ਉੱਥੇ ਨਤਮਸਤਕ ਨੇ ਸ੍ਰੀ ਹਰਿਮੰਦਰ ਸਾਹਿਬ, ਜਿਹੜੀ ਉਹਨਾਂ ਨੂੰ ਧਾਰਮਿਕ ਸਜ਼ਾ ਲੱਗੀ ਹੈ, ਉੱਥੇ ਇੱਕ ਵਿਅਕਤੀ ਆ ਕੇ ਉਹਨਾਂ ਨੂੰ ਗੋਲੀ ਮਾਰਦਾ। ਚਲੋ, ਅਸੀਂ ਕਹਿੰਦੇ ਹਾਂ ਵੀ ਪਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਅਸੀਂ ਨਹੀਂ ਚਾਹੁੰਦੇ ਪੰਜਾਬ ਦੇ ਵਿੱਚ ਕੋਈ ਐਸਾ ਮਾਹੌਲ ਪੈਦਾ ਹੋਵੇ। ਲੇਕਿਨ ਮੈਂ ਮਜੀਠੀਆ ਸਾਹਿਬ ਨੂੰ ਤੇ ਖਾਸ ਕਰਕੇ ਅਕਾਲੀਆਂ ਨੂੰ ਇਹ ਗੱਲ ਮੈਂ ਪੁੱਛਣਾ ਚਾਹਾਂਗਾ ਵੀ ਜੋ ਕੁਝ ਤੁਸੀਂ ਬੀਜਿਆ, ਅੱਜ ਉਹੀ ਕੱਟਣ ਦੀ ਵਾਰੀ ਤੁਹਾਡੀ ਹੈ, ਕੱਟਣਾ ਤੁਹਾਨੂੰ ਪੈਣਾ। ਅਗਰ ਕੋਈ ਹਿੰਦੂ ਸਮੁਦਾਇ ਦਾ ਵਿਅਕਤੀ ਮਰਦਾ ਸੀ ਤੇ ਉਹਨਾਂ ਦੇ ਘਰਾਂ ਦੇ ਵਿੱਚ ਜਾ ਕੇ ਮੁੱਢਲੀ ਸਹਾਇਤਾ, ਪਰਿਵਾਰ ਨੂੰ ਸਹਾਇਤਾ, ਕਾਨੂੰਨੀ ਸਹਾਇਤਾ ਮੁਹੱਈਆ ਕਰਵਾਉਂਦੇ ਸੀ। ਤੇ ਅੱਜ ਜਿਹੜਾ ਬੰਦਾ ਤੈਨੂੰ ਟਾਰਗੇਟ ਜਾਂ ਜਿਸ ਬੰਦੇ ਨੇ ਤੈਨੂੰ ਟਾਰਗੇਟ ਕਰਨ ਵਾਸਤੇ ਗੋਲੀ ਚਲਾਈ, ਤੇਰੀ ਕਿਸਮਤ ਚੰਗੀ, ਜਾਂ ਉਸ ਧਾਰਮਿਕ ਸਥਾਨ ਤੇ ਸੀਗੇ, ਤੇ ਅੱਜ ਉਸ ਵਿਅਕਤੀ ਨੂੰ ਵੀ ਲੋਕ ਜਿਹੜੇ ਹੈਗੇ ਆ ਕਾਨੂੰਨੀ ਸਹਾਇਤਾ ਦੇਣ ਵਾਸਤੇ ਖੜੇ ਹੋ ਗਏ ਨੇ, ਉਹਦੇ ਘਰ ਦੀ ਸਹਾਇਤਾ ਕਰਨ ਵਾਸਤੇ ਖੜੇ ਹੋ ਗਏ ਨੇ। ਤੇ ਇਸ ਕਰਕੇ ਇਹ ਜਿਹੜਾ ਪੰਜਾਬ ਦਾ ਮਾਹੌਲ ਇਹਨਾਂ ਨੇ ਖਰਾਬ ਕੀਤਾ, ਜਾਂ ਅੱਜ ਦੀ ਸਰਕਾਰਾਂ ਵੀ ਕਰ ਰਹੀਆਂ ਨੇ, ਅਗਰ ਕੋਈ ਹਿੰਦੂ ਸਮੁਦਾਇ ਦਾ ਲੋਕ ਮਾਰਦਾ ਕੋਈ, ਤਾਂ ਉਹਨੂੰ ਸ਼ਰੇਆਮ ਉਹਦਾ ਇੱਕ ਉਹ ਸਿਸਟਮ ਹੀ ਅਲੱਗ ਲਿਆਂਦੇ ਜੀ, ਜਿੱਦਾਂ ਪੰਜਾਬ ਦੇ ਵਿੱਚ ਅੱਜ ਕੱਲ੍ਹ ਚੱਲਦੇ ਆ ਗੈਂਗ ਵਾਰਾਂ ਦਾ ਸਿਸਟਮ ਚੱਲ ਰਿਹਾ, ਗੈਂਗਸਟਰ ਬਹੁਤ ਸਕਰੀਏ ਨੇ, ਤਾਂ ਉਹ ਦਿਸ਼ਾ ਉਹ ਦੇ ਦੇਣਗੇ, ਨਹੀਂ ਜੀ, ਇਹਨਾਂ ਦੀ ਕੋਈ ਪਰਸਨਲ ਰੰਜਿਸ਼ ਹੈ। ਕੱਲ੍ਹ ਸਾਡਾ ਇੱਕ ਸ਼ਿਵ ਸੈਨਿਕ ਹੈ, ਇਹ ਪਿਛਲੇ ਕੱਲ੍ਹ ਦੀ ਗੱਲ ਹੈ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਇੱਕ ਖਾਸ ਸਮੁਦਾਇ, ਮੁਸਲਮਾਨ ਸਮੁਦਾਇ, ਉਹਨਾਂ ਨੂੰ ਚੰਗੀ ਤਰ੍ਹਾਂ ਵੱਢਿਆ।
ਜਿਹੜੀਆਂ ਗੱਲਾਂ ਸ਼ਿਵ ਸੈਨਾ ਦੇ ਪਦਾਧਿਕਾਰੀਆਂ ਨੇ ਪਿਛਲੇ ਸਮੇਂ 2-3 ਮਹੀਨੇ ਤੋਂ ਲਗਾਤਾਰ, ਜਿਸ ਤਰ੍ਹਾਂ ਆਪਾਂ ਇੱਕ ਖਾਸ ਬ੍ਰਾਂਡ ਦੀ ਗੱਲ ਕੀਤੀ ਸੀ ਪੰਜਾਬ 'ਚ ਕਿ ਇੱਕ ਖਾਸ ਬ੍ਰਾਂਡ ਚੱਲ ਰਿਹਾ ਬਿਰਿਆਨੀ, ਹੈਦਰਾਬਾਦ ਬਿਰਿਆਨੀ ਬ੍ਰਾਂਡ ਪੰਜਾਬ 'ਚ ਅੱਜਕੱਲ੍ਹ ਚੱਲ ਰਿਹਾ। ਲੇਕਿਨ ਸਰਕਾਰਾਂ ਨੂੰ ਲਿਖਣ ਦੇ ਬਾਵਜੂਦ, ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦੇਣ ਦੇ ਬਾਵਜੂਦ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅਦਰ ਸਟੇਟਾਂ ਦੇ ਵਿੱਚੋਂ ਖਾਸ ਸਮੁਦਾਇ ਨੇ ਪੰਜਾਬ ਦੇ ਵਿੱਚ ਆ ਕੇ ਡੇਰੇ ਲਾਤੇ। ਜਿਸ ਦੁਕਾਨ ਦੇ ਅੰਦਰ 50,000 ਦਾ ਸਮਾਨ ਨਹੀਂ ਹੁੰਦਾ, ਉਹ 1.5-1.5 ਲੱਖ ਰੁਪਏ ਦਾ ਕਿਰਾਇਆ ਦੇ ਰਹੇ ਨੇ। ਤੇ ਸਾਡੇ ਹੀ ਲੋਕ ਪੈਸਿਆਂ ਦੇ ਲਾਲਚ ਦੇ ਵਿੱਚ ਆਪਣੀਆਂ ਪ੍ਰਾਪਰਟੀਆਂ ਉਹਨਾਂ ਨੂੰ ਕਿਰਾਏ ਤੇ ਦੇ ਰਹੇ ਨੇ।